ਸਤਿ ਸ੍ਰੀ ਅਕਾਲ ਭੈਣ ਜੀ। ਅੱਜ ਮੈਂ ਤੁਹਾਨੂੰ ਘਰ ਦੀਆਂ ਬਨੀਆਂ ਕੋਟੀਆਂ ਦੇ ਡਿਜ਼ਾਈਨ ਦਿਖਾਉਣ ਲੱਗੀ ਹਾਂ। ਪਹਿਲਾਂ ਜੈਕਟ ਦਿਖਾਉਣ ਲੱਗੀ ਤੁਹਾਨੂੰ ਮੈਂ ਇੱਕ। ਪਿੰਕ ਰੰਗ ਦੀ ਜੈਕਟ ਹੈ, KDR ਪੱਛਮ ਹੈ, ਇਹ ਤੇ ਬੁਰ ਨਹੀਂ ਆਉਂਦਾ। ਸਭ ਤੋਂ ਪਹਿਲਾਂ ਆਪਾਂ ਕੁੰਡੇ ਪਾਉਣੇ ਆ ਜਿਵੇਂ, ਤਾਂ ਬਾਰਡਰ ਸ਼ੁਰੂ ਕਰਨਾ, ਪਹਿਲਾਂ ਪੁੱਠੀ ਸਿਲਾਈ ਪਾਉਣੀ ਹੈ। ਪੁੱਠੀ ਸਿਲਾਈ ਜਦੋਂ ਆਪਾਂ ਪੁੱਠੀਆਂ ਪੁੱਠੀਆਂ ਸਿਲਾਈਆਂ ਪਾ ਲੈਂਦੇ ਨਾ, ਫਿਰ ਬਾਰਡਰ ਪਿਛਾਂਹ ਨੂੰ ਨਹੀਂ ਮੁੜਦਾ। ਨਹੀਂ ਤਾਂ ਜੇ ਪਹਿਲਾਂ ਸਿੱਧੀ ਪਾ ਲਈਏ, ਫਿਰ ਬਾਰਡਰ ਐਂ ਮੁੜਨ ਲੱਗ ਜਾਂਦਾ, ਫਿਰ ਉਹ ਮੁੜ ਕੇ ਸੈੱਟ ਹੀ ਨਹੀਂ ਆਉਂਦਾ, ਭਾਵੇਂ ਕੋਟੀ ਪੂਰੀ ਜੈਕਟ ਬਣ ਜਾਂਦੀ ਹੈ। ਪਹਿਲਾਂ ਆਪਾਂ ਥੱਲੇ ਥੱਲੇ ਵਾਲੇ ਹਿੱਸੇ ਦਾ ਪਹਿਲਾਂ ਡਿਜ਼ਾਈਨਿੰਗ ਕਰ ਲਈਏ, ਫਿਰ ਮੈਂ ਤੁਹਾਨੂੰ ਉੱਤੋਂ ਗਲੇ ਬਾਰੇ ਦੱਸੂਗੀ। ਇਹਦੇ ਵਿੱਚ ਆਪਾਂ ਬਾਰਡਰ ਬੁਣ ਲਿਆ। ਕੋਟੀ ਸਾਰੀ ਹੈਗੀ ਹੈ ਬਟਨਾਂ ਵਾਲੀ ਹੈ, ਪੱਟੀ ਵਾਲੀ। ਹੁਣ ਆਪਣੀ ਡਿਜ਼ਾਈਨਿੰਗ ਆ ਇਹ ਵਾਲੀ। ਇਹਦੇ ਵਿੱਚ ਆਪਾਂ ਇਹ ਡਿਜ਼ਾਈਨ ਤੁਹਾਨੂੰ ਕਲੀਅਰ ਹੋਣਾ ਹੀ ਹੈ। ਥੋੜਾ ਮੈਂ ਹੋਰ ਜ਼ੂਮ ਕਰਕੇ ਵੇਖ ਲਿਓ ਜੀ। ਪੁੱਠੀਆਂ ਪੁੱਠੀਆਂ ਲਹਿਰੀਏ ਜਾਂਦੇ ਆ ਇਸ ਤਰ੍ਹਾਂ ਇਹ। ਚਾਰ ਪੰਜ ਕੁੰਡੇ ਪੁੱਠੇ ਆ, ਫਿਰ ਇੱਕ ਮੋਰੀ ਹੈ, ਅੱਗੇ ਕਰਕੇ ਧਾਗਾ। ਇਹ ਸਾਰੇ ਮੋਰੀ ਮੋਰੀ ਵਾਲੇ, ਜਿੰਨੀਆਂ ਮੋਰੀਆਂ ਬਣਦੀਆਂ ਜਾਣਗੀਆਂ ਸਿੱਧੇ ਕਰਦੇ ਜਾਵਾਂਗੇ, ਪੁੱਠੇ ਘਟਦੇ ਜਾਣਗੇ। ਫਿਰ ਇਹਦੇ ਉਲਟ ਸ਼ੁਰੂ ਕਰ ਲੈਣਾ, ਸਾਰਾ ਐਂ ਬਣੂਗਾ ਸਾਰਾ ਇਹ। ਆਹ ਵਾਲਾ ਡਿਜ਼ਾਈਨ ਹੁਣ ਇੱਥੋਂ ਤੱਕ ਤਾਂ ਹੋ ਗਿਆ। ਇੱਕ ਇਹਦੇ ਰੱਖਣੇ ਆਪਾਂ ਚਾਕ। ਇਹ ਚਾਕ ਤੇ ਬਾਅਦ ਚ ਕੀਤਾ ਕਰੋਸ਼ੀਆ। ਇਹ ਚਾਕ ਰੱਖੇ ਹੋਣ ਤਾਂ ਫਿਰ ਇਹ ਅੜਦੀਆਂ ਹੀ ਨਹੀਂ ਆ, ਤੰਗ ਨਹੀਂ ਹੁੰਦੇ ਜਦੋਂ ਵੀ ਪਾਉਣੇ ਆ। ਆਹ ਮਗਰੋਂ ਕਰੋਸ਼ੀਆ ਕੀਤਾ ਸਾਰਾ। ਹੁਣ ਆਪਾਂ ਉੱਪਰਲੇ ਹਿੱਸੇ ਤੇ ਆ ਗਏ ਹਾਂ। ਆਹ ਇਹਦੀ ਕਟਾਈ ਹੈ ਨਾਲ ਨਾਲ। ਪਹਿਲਾਂ ਮੋਢਾ ਆਪਾਂ ਪਾਉਣੇ ਆ, ਵੱਡਿਆਂ ਦੇ ਪਾਉਣੇ ਆ, 5, 4, 3, 2, 1 ਦੀ ਕਾਟ ਪਾਉਣੇ ਆ। ਉਸ ਤੋਂ ਬਾਅਦ ਆਪਾਂ ਜਿੰਨਾ ਮੋਢਾ ਰੱਖਣਾ ਹੁੰਦਾ ਓਨੇ ਕੁੰਡੇ ਰੱਖ ਕੇ ਇਧਰੋਂ ਆਪਾਂ ਗਲੇ ਦੀ ਕਾਟ ਸ਼ੁਰੂ ਕਰ ਦਿੰਦੇ ਹਾਂ। ਪਹਿਲਾਂ ਇੱਕ ਇੱਕ ਘਟਾਉਣੇ ਆ, ਫਿਰ ਆਪਾਂ ਤੀਜੀ ਸਿਲਾਈ ਘਟਾਉਣੇ ਆ, ਫਿਰ ਆਪਾਂ ਜਿੰਨੇ ਮੋਢੇ ਦੇ ਰੱਖਣੇ ਨੇ, ਜਦੋਂ ਓਨੇ ਰਹਿ ਜਾਣ ਫਿਰ ਆਪਾਂ ਸਿੱਧਾ ਬੁਣ ਦਿੰਦੇ ਆ। ਇਸ ਤਰ੍ਹਾਂ ਸਾਰੀ ਕਾਟ ਜਿਹੜੀ ਕੰਪਲੀਟ ਹੋ ਗਈ ਹੈ। ਆਹ ਮੋਢਾ ਬਣ ਗਿਆ ਆਪਣਾ। ਇਹ ਤੇ ਵੀ ਕਰੋਸ਼ੀਆ ਕਰਤੇ ਬਾਅਦ ਚ ਪੁੱਠੀਆਂ ਪੁੱਠੀਆਂ ਵੱਟਾਂ, ਕਿਉਂਕਿ ਬਾਰਡਰ ਤੇ ਪੁੱਠੀਆਂ ਵੱਟਾਂ ਸੀ। ਇਹ ਪੂਰੀ ਜੈਕਟ ਆ ਜਿਹੜੀ ਇਹ ਕੰਪਲੀਟ ਹੋ ਰਹੀ ਹੈ ਆਪਣੀ। ਇਹੀ ਇਹਦਾ ਪੁੱਠਾ ਪਾਸਾ ਇੱਥੋਂ ਸ਼ੁਰੂ ਹੋ ਕੇ ਸਾਰੇ ਤੇ ਡਿਜ਼ਾਈਨਿੰਗ ਆ ਉੱਪਰ ਤੱਕ। ਆਹ ਵਾਲੀ ਜੈਕਟ ਆ, ਤੁਸੀਂ ਤੁਹਾਡੀ ਮਰਜ਼ੀ ਹੈ, ਤੁਸੀਂ ਇੱਥੇ ਗਲਾਈ ਵੀ ਦੇ ਸਕਦੇ ਪਿਛਲੇ ਪਾਸੇ, ਫਿਰ ਤੁਸੀਂ ਨਾਲ ਆ ਪੱਟੀ ਹੈ ਜਿਹੜੀ ਉਹਨੂੰ ਨਾਲ ਸੀ ਸਕਦੇ ਆ ਗਲਾਈ। ਕਈ ਡੀਪ ਗਲੇ ਪਸੰਦ ਕਰਦੇ ਆ। ਚਲੋ, ਹੋ ਸਕਦਾ, ਉਮੀਦ ਹੈ ਮੈਨੂੰ ਵੀ ਤੁਹਾਨੂੰ ਮੇਰੀ ਜੈਕਟ ਦਾ ਡਿਜ਼ਾਈਨ ਪਸੰਦ ਆਇਆ ਹੋਊਗਾ। ਇਸ ਤੋਂ ਇਲਾਵਾ ਜੇ ਤੁਹਾਨੂੰ ਕਿਤੇ ਕੋਈ ਡਾਊਟ ਲੱਗਿਆ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ, ਮੈਂ ਤੁਹਾਨੂੰ ਸਿਲਾਈਆਂ ਤੇ ਬੁਣ ਕੇ ਵੀ ਵਿਖਾ ਸਕਦੀ ਹਾਂ। ਹੁਣ ਆਪਾਂ ਦੂਜੀ ਜੈਕਟ ਸ਼ੁਰੂ ਕਰਨ ਲੱਗੇ ਹਾਂ। ਹਾਂਜੀ, ਇਹ ਆਪਣੀ ਕਰੀਮ ਰੰਗ ਦੀ ਜੈਕਟ ਹੈ। ਇਹ ਵੀ ਉਹੀ ਪੱਛਮ ਹੈ KDR। ਮੈਂ ਤਾਂ ਜ਼ਿਆਦਾ KDR ਹੀ ਦੀਆਂ ਸ਼ੁਰੂ ਬੁਣਦੀ ਹੈਗੀ ਹਾਂ। ਤੇ ਆ ਦੇਖੋ, ਇਹਨਾਂ ਤੇ ਕੋਈ ਬੁਰ ਨਹੀਂ ਹੈ।
ਇਹ ਵੀ ਉਸੇ ਤਰ੍ਹਾਂ ਬਟਨਾਂ ਵਾਲੀ ਇਹਦੀ ਫੱਟੀ ਹੈ, ਬਟਨ ਲੱਗੇ ਹੋਏ ਆ ਉੱਤੇ। ਇਹਦਾ ਬਾਰਡਰ ਦੀ ਹੈ ਜਿਹੜੀ ਖਾਸੀਅਤ ਕੀ ਹੈ, ਇੱਕ ਕੁੰਡਾ ਫੋਕਾ ਲਾਉਣਾ, ਇੱਕ ਪੁੱਠਾ ਬੁਣਨਾ, ਪੁੱਠੀ ਸਿਲਾਈ ਸਾਰੀ ਪੁੱਠੀ ਬੁਣਨੀ ਹੈ। ਇਹ ਬਾਰਡਰ ਕਦੇ ਵੀ ਨਹੀਂ ਖੁੱਲੂਗਾ। ਜਿਹੜੇ ਬਾਰਡਰ ਲੂਜ਼ ਹੋ ਜਾਂਦੇ ਆਪਣੇ ਖੁੱਲੀਆਂ ਖੁੱਲੀਆਂ ਜੈਕਟਾਂ ਕਿੰਨੀਆਂ ਭੈੜੀਆਂ ਲੱਗਦੀਆਂ, ਉਹ ਚੀਜ਼ ਨਹੀਂ ਗੀ। ਸਾਰੇ ਡਿਜ਼ਾਈਨ ਆ ਜਿਹੜੇ ਮੇਰੇ ਆਪਦੇ ਬਣਾਏ ਹੋਏ ਆ, ਕੋਈ ਡਿਜ਼ਾਈਨ ਕਿਸੇ ਨਾਲ ਮਿਲਦਾ ਨਹੀਂ, ਨਾ ਹੀ ਕਿਸੇ ਲੋਕਾਂ ਨਾਲ ਵੀ ਨਹੀਂ ਮਿਲਦਾ ਬਹੁਤਾ। ਇਹਦੇ ਵਿੱਚ ਵੀ ਬਸ ਉਵੇਂ ਹੀ ਹੈ, ਇੱਕ ਕੁੰਡਾ ਸਿੱਧਾ ਕਰਕੇ 5-6 ਪੁੱਠੇ ਕਰਕੇ ਜਿਵੇਂ, ਉਦੋਂ ਬਾਅਦ ਆਪਾਂ ਡਿਜ਼ਾਈਨਿੰਗ ਆ ਫੁੱਲ ਸ਼ੁਰੂ ਕਰ ਲੈਣਾ। ਇੱਕ ਇੱਕ ਤੋਂ ਬਾਅਦ ਤਿੰਨ, ਤਿੰਨ ਤੋਂ ਬਾਅਦ ਪੰਜ, ਪੰਜ ਤੋਂ ਬਾਅਦ ਸੱਤ, ਸੱਤ ਨੂੰ ਦੋ ਦੋ, ਮਤਲਬ ਦੋ ਦੋ ਸਲਾਈਆਂ ਬੁਣਨੀਆਂ, ਉਹ ਤਾਂ ਆਪਾਂ ਇੱਕ ਇੱਕ ਹੀ ਬੁਣਦੇ ਆ। ਫਿਰ ਇਹਨੂੰ ਘਟਾਉਣਾ ਸ਼ੁਰੂ ਕਰ ਦਿਓ। ਫਿਰ ਜਿੱਥੋਂ ਮਤਲਬ ਇਹ ਇੱਕ ਕੁੰਡਾ ਹੀ ਜਾਊਗਾ ਤਾਂ ਨੂੰ, ਤੇ ਜਿੱਥੇ ਆਹ ਚੀਜ਼ ਆ ਗਈ ਪੁੱਠੇ ਪੁੱਠਿਆਂ ਦੀ, ਇੱਥੇ ਫਿਰ ਡਿਜ਼ਾਈਨਿੰਗ ਸ਼ੁਰੂ ਹੋ ਜਾਊਗੀ। ਇਸ ਤੋਂ ਅੱਗੇ ਆਪਾਂ ਹੁਣ ਨੀਚੇ ਵਾਲਾ ਆਪਣਾ ਕੰਪਲੀਟ ਹੋ ਗਿਆ ਇੰਨਾ ਇਸ ਹਿੱਸਾ, ਜਿਵੇਂ ਇਹਦਾ ਆਹ ਡਿਜ਼ਾਈਨਿੰਗ ਹੈ, ਆਹ ਬਾਰਡਰ ਹੈ, ਬਟਨ ਪੱਟੀ ਹੈ। ਪੱਟੀ ਵੀ ਮੈਂ ਨਾਲ ਨਾਲ ਹੀ ਬੁਣਦੀ ਹੁੰਦੀ ਹਾਂ। ਜਿਹੜੇ ਦੋ ਕੁੰਡੇ ਪੱਟੀ ਦੇ ਮੂਹਰਲੇ ਆ, ਇਹਨਾਂ ਨੂੰ ਮੈਂ ਹਮੇਸ਼ਾ ਫੋਕਾ, ਇੱਕ ਸਿਲਾਈ ਫੋਕਾ ਲਾਉਣੀ, ਇੱਕ ਸਿਲਾਈ ਬੁਣਦੀ ਹਾਂ। ਫੱਟੀ ਮੈਂ ਨਾਲ ਨਾਲ ਹੀ ਬੁਣਦੀ ਹੁੰਦੀ ਸਿਲਾਈਆਂ ਦੇ। ਜੇ ਕਿਤੇ ਲੱਗੇ ਵੀ ਫੱਟੀ ਥੋੜ੍ਹੀ ਜਿਹੀ ਲੂਜ਼ ਹੋ ਗਈ ਹੈ ਤੇ ਆਹ ਪਿੱਛੇ ਰਹਿ ਗਿਆ, ਫਿਰ ਇੱਕ ਦੋ ਵਾਰੀ ਇੱਥੋਂ ਹੀ ਪਿਛਾਂਹ ਮੋੜ ਲਈਦਾ। ਫੱਟੀ ਤਾਂ ਹੀ ਆਈਦਾ ਹੀ ਨਹੀਂ ਸਿਲਾਈ ਪਾਉਣ। ਫਿਰ ਮਾੜੀ ਜਿਹੀ ਬਸ ਇੱਥੇ ਮਾੜੀ ਜਿਹੀ ਮੋਰੀ ਜਿਹੀ ਤਾਂ ਬਣਦੀ ਹੁੰਦੀ, ਪਰ ਬਾਅਦ 'ਚ ਪਤਾ ਨਹੀਂ ਲੱਗਦਾ ਵੀ ਕਿੱਥੋਂ ਮੋੜਿਆ ਸੀਗਾ, ਉਹ ਵਿੱਚੇ ਰਲ ਜਾਂਦੀ ਹੈ। ਹੁਣ ਆਪਣਾ ਥੱਲੇ ਵਾਲਾ ਹਿੱਸਾ ਕੰਪਲੀਟ ਹੋ ਗਿਆ। ਹੁਣ ਆਪਾਂ ਉੱਪਰ ਆਉਂਦੇ ਹਾਂ। ਉੱਪਰ ਉਹੀ ਜਿਹੜਾ ਥੱਲੇ ਇੱਥੋਂ ਤੱਕ ਡਿਜ਼ਾਈਨ ਚੱਲਿਆ, ਮੋਢੇ ਤਾਈਂ, ਮੋਢੇ ਤੋਂ ਮੈਂ ਗਾਂਹ ਪਲੇਨ ਕਰਤਾ। ਇਹ ਹੁਣ ਤੁਹਾਡੀ ਮਰਜ਼ੀ ਹੈ, ਤੁਸੀਂ ਇਹਨੂੰ ਪਲੇਨ ਰੱਖਣਾ ਜਾਂ ਡਿਜ਼ਾਈਨ ਨੂੰ ਤਾਂ ਤਾਈਂ ਲਿਜਾਣਾ, ਇਹ ਤੁਹਾਡੀ ਇੱਛਾ ਤੇ ਹੈ। ਹੁਣ ਉਵੇਂ ਮੋਢੇ ਦੀ ਕਾਟ, ਇਹਦੇ ਵਿੱਚ ਮੋਢੇ ਦੀ ਕਾਟ ਤੁਸੀਂ ਘੱਟ ਵੀ ਕਰ ਸਕਦੇ ਆ। ਊਂ ਤਾਂ ਆਪਾਂ 4 3 2 1 ਦੀ ਪਾਉਣੀ, ਨਹੀਂ ਵੀ ਪਾਉਣੀ ਤਾਂ ਇਹ ਤਾਂ ਹੋਰ ਵੀ ਵਧੀਆ ਹੋ ਜੂ। ਜਦੋਂ ਆਪਾਂ ਕਰੋਸ਼ੀਏ ਦਾ ਬਾਰਡਰ ਲਾਵਾਂਗੇ, ਉਹ ਐਂ ਲੱਗੂਗਾ ਵੀ ਜਿਹੜੀ ਆਪਣੀ ਹਾਫ ਸਲੀਵ ਜੈਕਟ ਪਾਈ ਹੈ ਕਿਤੇ ਅੱਧੀਆਂ ਬਾਹਾਂ ਵਾਲੀ। ਇਹ ਚੀਜ਼ ਵੀ ਸੋਹਣੀ ਬਣ ਜੂਗੀ, ਕਿਉਂਕਿ ਆਮ ਤਾਂ ਆਪਾਂ ਸਿਲਾਈਆਂ ਨਾਲ ਗਲੇ ਪਾ ਪਾ ਕੇ ਅੱਕੇ ਪਏ ਹੁੰਦੇ ਆ। ਇਹ ਤਾਂ ਮੈਂ ਥੋੜ੍ਹੀ ਜਿਹੀ ਡਿਜ਼ਾਈਨਿੰਗ ਕਰਤੀ ਆ, ਸਾਰਾ ਕਰੋਸ਼ੀਏ ਨਾਲ ਬੁਣਤਾ ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਨਾ ਇਹ ਗਲਾ ਢਕਿਆ ਜਾਂਦਾ ਆਪਣਾ। ਇੱਥੋਂ ਤੱਕ ਇਹ ਸਾਰਾ ਹੁਣ ਕੰਪਲੀਟ ਆ ਜਿਵੇਂ। ਤੇ ਦੂਜਾ ਇਹਦੀ ਬੈਕ ਸਾਈਡ ਆ ਗਈ, ਉਹੀ ਨੀਚੇ ਤੋਂ ਆਈ ਪਾਉਂਦਾ ਡਿਜ਼ਾਈਨ ਚੱਲਦਾ। ਜਦੋਂ ਮੋਢਿਆਂ ਦੀ ਕਾਟ ਤੇ ਆ ਜਾਂਦਾ, ਫਿਰ ਆਪਣਾ ਉਹੀ ਪਲੇਨ ਕਰਤਾ ਮੈਂ। ਤੁਸੀਂ ਤੁਹਾਡੀ ਮਰਜ਼ੀ ਕਰਨਾ ਕਰਿਓ, ਨਹੀਂ ਤੁਸੀਂ ਉਵੇਂ ਚੱਲੀ ਜਾਂਦੇ ਹੋ। ਬਸ ਹੁਣ ਆਹ ਜਿਹੜੀ ਆ ਮੈਂ ਤਾਂ ਵੈਸੇ ਤਾਂ ਮੈਂ ਡੀਪ ਹੀ ਰੱਖਿਆ ਮੈਂ ਵੀ, ਜੇ ਹੋਰ ਡੀਪ ਕਰਨਾ ਚਾਹੁੰਦੇ ਹੋਰ ਡੀਪ ਪਾ ਕੇ ਕਾਟ ਤੁਸੀਂ, ਸਾਰਾ ਇੱਥੇ ਕਰੋਸ਼ੀਆ ਹੀ ਆ ਜਾਊਗਾ। ਇਹ ਚੀਜ਼ ਪਿੱਛੇ ਤੋਂ ਵੀ ਸੋਹਣੀ ਲੱਗੂਗੀ ਨਾਲੇ ਹੋਰ ਵੀ। ਇਸ ਤਰ੍ਹਾਂ ਆਪਣਾ ਇਹ ਸਾਰਾ ਕੰਪਲੀਟ ਹੋ ਗਈ ਆਹ ਵਾਲੀ ਜੈਕਟ ਵੀ। ਹੁਣ ਭੈਣ ਜੀ ਤੁਹਾਨੂੰ ਮੈਂ ਅੱਗੇ ਇੱਕ ਹੋਰ ਜੈਕਟ ਦਿਖਾਉਣ ਲੱਗੀ ਹਾਂ। ਆਹ ਜੈਕਟ ਉਸ ਤਰ੍ਹਾਂ ਦੀ ਜਿਹੜਾ ਹੁਣ ਨਿੱਕੀਆਂ ਨਿੱਕੀਆਂ ਦਾ ਰਿਵਾਜ ਆਇਆ, ਸ਼ਰਟ ਆ ਇਹ, ਛੋਟੀ ਛੋਟੀ ਜੈਕਟ ਹੈ।
ਆਮ ਤੌਰ ਤੇ ਮੈਂ ਹੇਠੋਂ ਜਿਹੜੇ ਕੁੰਡੇ ਹੀ ਪਾਉਣੀ ਆ, ਮੈਂ ਦੂਹਰੀ ਜਾਂ ਤੀਹਰੀ ਕਰਕੇ ਹੀ ਪਾਉਣੀ ਆ, ਫਿਰ ਇਹ ਟੁੱਟਦੇ ਨਹੀਂ ਜਮਾਂ ਵੀ ਮੁੜ ਕੇ। ਉਸੇ ਤਰ੍ਹਾਂ ਦੇ ਜ਼ਿਆਦਾ ਬਾਰਡਰ ਮੈਂ ਬੁਣਦੀ ਹਾਂ, ਇੱਕ ਕੁੰਡਾ ਫੋਕਾ ਲਾਹੁਣਾ, ਇੱਕ ਬੁਣਨਾ ਤੇ ਪੁੱਠੀ ਸਿਲਾਈ ਸਾਰੀ ਪੁੱਠੀ। ਹੁਣ ਜੇ ਮਲਟੀ ਦੋ ਰੰਗਾਂ ਦੀ ਸੀਗੀ ਭਾਵੇਂ ਮੈਂ ਇਹ, ਕਿਉਂਕਿ ਮੈਂ ਵਿਆਹ ਤੇ ਜਾਣਾ ਸੀ, ਮੇਰੇ ਸੂਟ ਨਾਲ ਮੈਚ ਕਰਦੀ ਸੀ, ਇਸ ਲਈ ਮੈਂ ਦੋ ਆਹੀ ਰੰਗ ਲੈ ਲਏ। ਇਹ ਜਿਹਦੇ 'ਚ ਨਾ ਵੀ ਡਿਜ਼ਾਈਨ ਪਾ, ਵੈਸੇ ਤਾਂ ਲੋਕ ਪਲੇਨ ਹੀ ਬੁਣ ਲੈਂਦੇ, ਪਰ ਮੈਂ ਡਿਜ਼ਾਈਨ ਪਾਇਆ ਥੋੜ੍ਹਾ ਜਿਹਾ। ਬਸ ਇਹਦਾ ਡਿਜ਼ਾਈਨ ਆਹੀ ਹੈ ਵੀ ਸਾਰਾ ਧੁਰੋਂ ਧੁਰ ਮੋਢਿਆਂ ਤੱਕ ਪਹਿਲਾਂ ਹੀ ਓਨੇ ਕੁੰਡੇ ਵੀ ਆਪਾਂ 15 ਘਟਾਉਣੇ ਹੁੰਦੇ ਆ, ਇੱਧਰੋਂ 4 4 3 2 1 ਦੇ ਹਿਸਾਬ ਨਾਲ ਓਨੇ ਮੈਂ ਆਹ ਸਿਆ ਰੱਖ ਕੇ ਪੁੱਠੇ ਪੁੱਠੇ ਸਿੱਧੇ ਡੱਬੀਆਂ ਬਣਾਈਆਂ ਜਿਵੇਂ ਵੀ ਹੈ। ਬਾਕੀ ਮੈਂ ਡਿਜ਼ਾਈਨਿੰਗ ਸ਼ੁਰੂ ਕਰ ਲਈ ਤਾਂ ਜੋ ਮੋਢੇ ਤਾਈਂ ਇਹ ਪੂਰੀ ਹੋ ਜੇ, ਮੋਢੇ ਤਾਈਂ। ਉਸ ਤੋਂ ਅੱਗੇ ਜਿਵੇਂ ਆਹ ਡਿਜ਼ਾਈਨ ਤਾਂ ਬਹੁਤ ਮਤਲਬ ਸੌਖਾ ਹੀ ਹੈ, ਜਿਵੇਂ ਵਿਚਾਲੇ ਇੱਕ ਸਿੱਧਾ ਰੱਖ ਕੇ ਆਹ ਵਾਲੀਆਂ ਮੋਰੀਆਂ ਕਰੀ ਜਾਣੀਆਂ, ਨਾਲ ਨਾਲ ਆਹ ਘਟੀ ਜਾਣਗੇ, ਮੁੜ ਕੇ ਦੋ ਸਲਾਈਆਂ ਪੁੱਠੀਆਂ ਪਾ ਲਈਆਂ, ਪੁੱਠੀ ਤੇ ਪੁੱਠੀ ਪਾਉਣੀ, ਵਿੱਚ ਦੀ ਦੂਜੀ ਨਹੀਂ ਪਾਉਣੀ ਸਿੱਧੇ ਵਾਲੀ। ਇਹਦੀ ਮਤਲਬ ਇੱਥੇ ਫੱਟੀ ਰੱਖਤੀ ਇੰਨੀ ਕੁ, ਕਿਉਂਕਿ ਹੇਠੋਂ ਤਾਂ ਫੱਟੀ ਨਹੀਂ ਸ਼ੁਰੂ ਕੀਤੀ ਤੇ ਇੱਥੇ ਫੱਟੀ ਰੱਖੀ ਇੰਨੀ। ਉਸ ਤੋਂ ਬਾਅਦ ਉਹੀ ਵੀ ਸ਼ੇਪ ਕਾਟ, ਪਹਿਲਾਂ ਇੱਕ ਇੱਕ ਦੀ ਕਟਾਈ, ਫਿਰ ਤੀਜੀ ਸਿਲਾਈ, ਫਿਰ ਸਿੱਧਾ ਉਵੇਂ ਮੋਢੇ ਦੀ ਕਟਾਈ। ਇਹਦੇ ਜਿਹੜੇ ਮੋਢੇ ਆ ਉਹ ਮੈਂ ਸੂਈ ਨਾਲ ਬੰਦ ਕੀਤੇ ਆ। ਵੈਸੇ ਤਾਂ ਸੂਈ ਨਾਲ ਸਾਰੇ ਲੋਕ ਹੀ ਬੰਦ ਕਰ ਲੈਂਦੇ ਅੱਜ ਕੱਲ੍ਹ, ਕੋਈ ਪ੍ਰੋਬਲਮ ਨਹੀਂ ਗੀ, ਪਰ ਫਿਰ ਵੀ ਕਿਸੇ ਨੂੰ ਨਹੀਂ ਆਉਂਦਾ ਤੇ ਮੈਂ ਸਿਲਾਈਆਂ ਤੇ ਬੰਦ ਕਰਕੇ ਵੀ ਤੁਹਾਨੂੰ ਦੱਸ ਸਕਦੀ, ਮੈਨੂੰ ਕਮੈਂਟ ਕਰਿਓ ਜੀ। ਮੈਨੂੰ ਤਾਂ ਇਹ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ, ਕਿਉਂਕਿ ਹੁਣ ਛੋਟੀਆਂ ਦਾ ਵੀ ਰਿਵਾਜ ਹੈ। ਆਹ ਇਹਦਾ ਪਿਛਲਾ ਪਾਸਾ, ਇਹ ਵੀ ਗੋਲਿਆਂ ਵਾਲੀ ਪੱਛਮ ਸੀ, ਬਿਲਕੁਲ ਬੁਰ ਨਹੀਂ ਆਈ, ਇੱਕ ਭੋਰਾ ਵੀ ਬੁਰ ਹੈ ਨਹੀਂ ਗੀ ਉੱਤੇ। ਮਨ ਖੁਸ਼ ਹੋ ਜਾਂਦਾ। ਪੱਛਮ ਮਹਿੰਗੀ ਲਈਦੀ ਹੈ, ਫਿਰ ਐਂ ਕਿਹੜਾ ਰੋਜ਼ ਰੋਜ਼ ਬਣਦੀਆਂ। ਪੱਛਮ ਭਾਵੇਂ ਬਰੀਕ ਹੋਵੇ, ਇੱਕ ਵਾਰੀ ਟਾਈਮ ਜ਼ਰੂਰ ਲੱਗ ਜਾਂਦਾ, ਉਸ ਤੋਂ ਬਾਅਦ ਬਹੁਤ ਸੋਹਣੀਆਂ ਲੱਗਦੀਆਂ। ਤੇ ਬਸ ਮੈਨੂੰ ਲੱਗਦਾ ਵੀ ਹੁਣ ਆਪਣਾ ਕੰਮ ਕੰਪਲੀਟ ਆ, ਤੁਹਾਡੀ ਮਰਜ਼ੀ ਹੈ, ਗਲਾ ਡੀਪ ਵੀ ਕਰ ਸਕਦੇ ਆ ਤੁਸੀਂ। ਵੈਸੇ ਇਹ ਤਾਂ ਕੋਈ ਡਿਜ਼ਾਈਨਿੰਗ ਨਹੀਂ ਹੈ, ਇਹ ਤਾਂ ਸਿਰਫ ਪੱਛਮ ਦਿਖਾਉਣ ਪਿੱਛੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹਦੀ ਪੱਛਮ ਹੈ ਜਿਹੜੀ, ਇਹਦੇ ਵਿੱਚ ਸਿੱਪੀਆਂ ਹੈ, ਸਿੱਪੀਆਂ ਕਰਕੇ ਇਹਦੀ ਆਪਦੀ ਮਤਲਬ ਵੱਖਰੀ ਜਿਹੀ ਪਹਿਚਾਣ ਆ, ਵੱਖਰੀ ਬਿਊਟੀ ਹੈ ਇਹਦੀ, ਮਤਲਬ ਬਹੁਤ ਸੋਹਣੀ ਪੱਛਮ ਹੈ। ਬਸ ਐਂ ਜੀ ਕਰਦਾ ਬਸ ਵੀ ਇਹਨੂੰ ਨਾ ਇਹਦੇ ਤੇ ਹੱਥ ਧਰ ਕੇ ਬੈਠੇ ਰਹੀਏ। ਬਾਕੀ ਇਹ ਪਾਉਣ ਵਿੱਚ ਬਹੁਤ ਜ਼ਿਆਦਾ ਨਿੱਘੀ ਹੈ ਤੇ ਪੋਲੀ ਹੈ, ਪੋਲੀ ਬਹੁਤ ਹੈ, ਲੱਗਦਾ ਹੀ ਨਹੀਂ ਵੀ ਇਹ ਘਰ ਦੀ ਬੁਣੀ ਹੋਈ ਹੈ, ਇੰਝ ਲੱਗਦਾ ਰੈਡੀਮੇਡ ਹੈ। ਉਸੇ ਤਰ੍ਹਾਂ ਫੱਟੀ ਰੱਖੀ ਹੈ ਇਹਦੀ ਵੀ, ਉਹੀ ਕਾਟ ਇਹਦੀ ਮੋਢੇ ਦੀ, ਸੂਈ ਨਾਲ ਬੰਦ ਕੀਤਾ ਤਾਂ ਉਹੀ ਕਾਟ ਇਹਦੀ ਵੀ। ਉਸੇ ਤਰ੍ਹਾਂ ਗਲੇ ਦੀ ਕਾਟ। ਮੈਂ ਤਾਂ ਬਟਨ ਕਿਵੇਂ ਖੋਲ੍ਹਦੀ ਨਹੀਂ ਹੁੰਦੀ, ਬਟਨ ਬੰਦ ਹੀ ਰਹਿੰਦੇ, ਉੱਤੋਂ ਦੀ ਉਵੇਂ ਪਾ ਲੈਂਦੀ ਹਾਂ, ਵਧੀਆ ਰਹਿੰਦਾ ਸਗੋਂ, ਵਾਰੀ ਵਾਰੀ ਖੋਲ੍ਹੋ ਕਰੋ ਤੇ ਥੋੜ੍ਹੀ ਔਖੇ ਹੋਈਦਾ। ਆਹ ਇਹਦੀ ਬੈਕ ਹੈ। ਇਹ ਮੇਰੀ ਬੇਟੀ ਪਾਉਂਦੀ ਹੈ ਜੀਨ ਨਾਲ ਤਾਂ ਫਿਰ ਬਹੁਤ ਸੋਹਣੀ ਲੱਗਦੀ। ਸਾਰੇ ਪੁੱਛਦੇ ਆ ਵੀ ਰੈਡੀਮੇਡ ਲਈ ਹੈ ਜਾਂ ਬਣਾਈ ਹੈ ਘਰੇ, ਫਿਰ ਅਸੀਂ ਦੱਸਦੇ ਵੀ ਘਰੇ ਬਣਾਈ ਹੈ। ਬਹੁਤ ਸੋਹਣੀ ਪੱਛਮ ਹੈ, ਮੈਨੂੰ ਤਾਂ ਬਹੁਤ ਸੋਹਣੀ ਲੱਗਦੀ ਹੈ, ਜੀ ਕਰਦਾ ਹੁੰਦਾ ਵੇਖੀ ਵੇਖੀ ਜਾਵਾਂ। ਆਹ ਤੁਹਾਡੀ ਮਰਜ਼ੀ ਹੈ ਫਿਰ ਡੀਪ ਕਰਨਾ ਜਾਂ ਇਸੇ ਤਰ੍ਹਾਂ ਹੀ ਰੱਖਣਾ। ਬਹੁਤ ਪਿਆਰੀ ਜੈਕਟ ਬਣੀ ਹੈ ਵੀ। ਹਾਂਜੀ, ਇਹਦੇ ਨਾਲ ਬਸ ਮੇਰੀਆਂ ਚਾਰੇ ਜੈਕਟਾਂ ਕੰਪਲੀਟ ਹੋ ਗਈਆਂ। ਹੁਣ ਮੇਰੇ ਕੋਲ ਸਵੈਟਰਾਂ, ਕੋਟੀਆਂ ਵੀ ਹੈਗੀਆਂ, ਕੋਟੀਆਂ ਦੀ ਮੈਂ ਅਲੱਗ ਬਣਾਉਂਗੀ, ਲੰਬੀ ਹੋ ਜਾਂਦੀ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਪਸੰਦ ਕਰਿਓ, ਲਾਈਕ ਕਮੈਂਟ ਕਰਿਓ ਮੈਨੂੰ। ਬਹੁਤ ਮਿਹਨਤ ਨਾਲ ਬਣਾਉਣੀ ਹੈ ਮੈਂ। ਮੇਰਾ ਤਾਂ ਬੜਾ ਹੀ ਮਨ ਲੱਗਦਾ ਜਦੋਂ ਮੈਂ ਬਣਾਉਣੀ ਹੈ। ਐਂ ਲੱਗਦਾ ਜਿਵੇਂ ਜਿਵੇਂ ਆਪਾਂ ਜਦੋਂ ਗੁਰਬਾਣੀ ਪੜ੍ਹਦੇ ਹਾਂ, ਉਦੋਂ ਆਪਣਾ ਮਨ ਲੱਗਦਾ, ਉਸੇ ਤਰ੍ਹਾਂ ਖੁਸ਼ੀ ਮਿਲਦੀ ਹੈ ਸਿਲਾਈਆਂ ਬੁਣਦਿਆਂ ਨੂੰ। ਮੈਨੂੰ ਤਾਂ ਹੀ ਖੁਸ਼ੀ ਮਿਲਦੀ ਹੈ। ਮੇਰਾ ਚੈਨਲ ਹੈ ਜਿਹੜਾ, ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਹਰਬਾਨੀ, thanks.